ਤੂੰ ਗਿਮਰ ਆ ਲਿਆ ਹਲੋ ਹਾਂਜੀ ਉੱਠ ਕੇ ਆਪਾਂ ਤੇ ਟਾਈਮ 7:30 ਹੋ ਗਏ ਲੋ ਜੀ ਪਾ ਨਾ ਲਿਆ ਸਾਰਾ ਸਮਾਨ ਆਪਾਂ ਅੱਜ ਉਹ ਜਾਣ ਲੱਗੇ ਵਾਸ਼ਰੂਮ ਕੋਲੇ ਤੇ ਬਹਿ ਕੇ ਕਿਤੇ ਖਾਣਾ ਪੀਵਾਂਗੇ ਫਿਰ ਆਪਾਂ ਚੰਨੇ ਆ ਕੈਂਪ ਗਰਾਊਂਡ ਦਾ ਮਾਹੌਲ ਦੇਖ ਲਓ ਜੀ Hi, hi. I'm going to Newfoundland. You going to Newfoundland? Are you doing the um, the Waterfront Trail? Uh, kinda. Yeah, yeah, yeah. Uh, I think it goes to Montreal, right? Well, it depends. Uh -huh. Which way you're going, so from yeah, and then from Montreal, you're heading to St. Lawrence, yeah, yeah, So, yeah. I've done the St. Lawrence, like I've done um Ottawa to uh, Nova Scotia, uh huh. But we're touring with our kids, so we have oh, like nice. Behind each bike, oh, nice. Are you by yourself, yeah? I'm oh. by myself, yeah. Okay, yeah. And how was it? Um, good. We do like two trips a year, so like they're pretty used to doing this. We, oh, nice. What did you do with your food? Where did you store it? For just in just if in the bag. No, I do not. So we've been putting our food in the bathrooms overnight, so the animals don't get uh -huh. it. Because at one campsite, the raccoons destroyed our bay. Oh! But then at this site, we put it in the bathroom. Yeah. And it disappeared overnight. Oh no! So now I'm waiting. I'm asking. They have cleaners. So I'm hoping uh -huh. the park warden has it. Oh god! Yeah. Nice. Start from. start from Victoria, B.C. Oh my gosh! How long yeah. have you been on the road for? It's been 70 days now. Okay. Yeah. How are you enjoying it? I love every part of it. I love it too. Yeah. Yeah, you sure? Well, yeah. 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 Yeah, I'm heading so east How far do you go in a day? Uh, approximately 100 kilometer yeah. every day. Yeah, yeah, yeah. With us, we only do like 55, 50. 50. Yeah, with kids, yeah, yeah, it's okay. kind of hard. But still, respect for you guys. Wow. Yeah. Thank you. Too. ਵਧੀਆ ਸੀ ਤਾਂ ਕਰਕੇ ਮੈਂ ਇੱਥੇ ਆ ਗਿਆ ਸੀ ਤੇ ਹੁਣ ਆਪਾਂ ਖਾਣੇ ਪੀਣੇ ਆ। ਹਮੇਚ ਲੱਗੇ ਹੋਇਆ ਉੱਥੇ ਬਹਿ ਕੇ ਖਾਣੇ ਆ। ਖਾਣੇ ਪੀਣੇ ਉਹੀ ਹੈ ਜੀ। ਪਰੌਂਠੇ 9-10 ਪਰੌਂਠੇ ਬਨਤੇ ਸੀ। ਨੀਤੂ ਹੋ ਰਹੇ ਨੇ। ਧੰਨਵਾਦ ਨੀਤੂ ਤੇ ਸੁਖਮਨ ਤੇ ਅਰਸ਼। ਫਸ ਆਪਣਾ ਇਹੀ ਬ੍ਰੇਕਫਾਸਟ ਅੱਜ ਹੈ ਤੇ ਰਾਹ ਚ ਆਪਾਂ ਨੂੰ 40 ਮਿੰਟਾਂ ਤੇ ਟਿਮ ਹਟ ਜਾਊਗਾ। ਉੱਥੇ ਜਾ ਕੇ ਆਪਾਂ ਚਾਹ ਚੂ ਪੀ ਲਾਂਗੇ ਹੋਰ। ਕਾਪੀ ਲਿਆ ਹੁਣ ਆਪਾਂ ਚੱਲਦੇ ਆ 9 ਵਜ ਗਏ ਹਾਂਜੀ ਹੁਣ ਆਪਾਂ ਹੈ ਗਿਆ ਡਾਰਲਿੰਗਟਨ ਤੇ ਇੱਥੋਂ ਆਪਾਂ ਸਫਰ ਕਰਨਾ ਅੱਗੇ ਜਿਹੜੀ ਕੈਂਪਸਾਈਟ ਹੈ ਉਹ 114 15 ਕਿਲੋਮੀਟਰ ਹੈ ਫਰ ਦੇਕਰ ਹੁੰਦੇ ਆਪਾਂ ਨੂੰ 6-7 ਵਜ ਜਾਣੇ ਆ ਰਾਮਨਾਲ ਜਾਵਾਂਗੇ ਕੋਈ ਕਾਲੀ ਨਹੀਂ ਤੇ ਆਸੇ ਪਾਸੇ ਆਪਾਂ ਅੱਜ ਵੀ ਲੇਕ ਅੰਟਾਰੀਓ ਦੇ ਹੀ ਜਾਣਾਗਾ ਆ ਜਿਹੜੀ ਆਵਾਜ਼ ਸੁਣ ਰਹੀ ਆਵਾਜ਼ ਆਈ ਦੀ ਥੋੜੀ ਥੋੜੀ ਇਹ ਆਪਣੇ ਨਾਲ ਜਾਂਦੀ ਆ 401 ਉਹਦੀ ਆਵਾਜ਼ ਹੈ ਉਹ ਸਾਹਮਣੇ ਆਪਾਂ ਨੂੰ 401 ਦੀ ਵੀ ਝਲਕ ਦਿਖੂਗੀ ਆ ਫੋੜੋ ਬਨ ਜਾਂਦੀ ਏ ਆਹ ਜੀ ਪੈਸੇਂਜਰ ਟ੍ਰੇਨ ਵਾਇਰਲ ਇਹਦੇ ਵਿੱਚ ਲੋਕ ਹੀ ਜਾਂਦੇ ਆ ਬਹਿ ਕੇ ਇਹ ਨਾਲ ਨਾਲ ਉਹ ਦੇਖ ਰਹੇ ਤੁਸੀਂ ਆਹਦਾ ਸੋਇਆ ਵੀਨ ਦੀ ਖੇਤੀ ਆ ਗਈ ਉਹ ਪਰਾਂਚੀ ਲਾ ਗਈ ਲੈ ਕੰਟਾਰੀਓ ਪਾਹ ਹੀ ਟ੍ਰੇਲ ਉਤੋਂ ਦੀ ਜਾ ਰਹੇ ਆ ਵਾਟਰਫਰੰਟ ਟ੍ਰੇਲ ਉਤੋਂ ਦੀ ਆਪਣੇ ਨਾਲ ਨਾਲ 401 ਜਾ ਰਹੀ ਹੈ ਆਪਾਂ ਇਹਦੇ ਨਾਲ ਨਾਲ ਹੀ ਜਾਈ ਜਾਣਾ ਸਾਈਕਲਿਸਟ ਭਾਈ ਚੜਾ ਜਾਂਦਾ ਸੀ ਇੱਥੇ ਟਮ ਹਟਲ ਵੀ ਹੈਗਾਗਾ ਇੱਕ ਆਪਾਂ ਪਹੁੰਚਣ ਵਾਲੇ ਆ 10 ਮਿੰਟਾਂ ਨੂੰ ਉੱਥੇ ਖਾਤਾ ਪੜਿਆ ਸੀ ਬਸ ਉੱਥੇ ਚਾਹ ਹੀ ਪੀਨੇ ਆਪਾਂ ਜਾ ਕੇ ਅਸੀਂ 2-4 ਮਿੰਟ ਬਹਿ ਜਾਾਂਗੇ ਆ ਜਾਣੇ ਆਪਾਂ ਫੋਰੋ ਵਣੂ ਤੋਂ ਦੀ ਅਜੇ ਆਪਾਂ ਚੜ੍ਹ ਨਹੀਂ ਸਕਦੇ ਯਾਰ ਆਪਾਂ ਉਹਨੂੰ ਪਾਰ ਕਰਕੇ ਲੰਘੇ ਆਂ ਉਤੋਂ ਦੀ ਤੇ ਟਿਮ ਹਾਟਲ ਨੂੰ ਚੱਲੇ ਆਂ ਲੋ ਜੀ ਚਾਹ ਵੀ ਪੀ ਲਈ ਪਾਣੀ ਵੀ ਭਰ ਲਿਆ ਆਪਾਂ ਇੱਥੋਂ। 10 ਕਿਲੋਮੀਟਰ ਹੋਣ ਚੱਲੀਏ। ਆਪਣਾ ਸਫ਼ਰ ਹਜੇ 105 ਕਿਲੋਮੀਟਰ ਦਾ ਪਿਆ ਹੈ। ਚੜ ਗਏ ਜੀ ਆਪਾਂ ਉਹੀ ਟ੍ਰੇਲ ਤੇ ਦੁਬਾਰੇ। ਗ੍ਰੇਟ ਲੇਕਸ ਵਾਟਰਫਰੰਟ ਟ੍ਰੇਲ। ਡਾਰਲਿੰਗਟਨ ਤੋਂ ਬਾਅਦ ਆਇਆ ਪਿੰਡ ਕਾਰਲਿੰਗਟਨ ਇੱਥੇ ਦਾ ਘਰ ਵੀ ਜਮਾ ਬਠਿੰਡੇ ਦੇ ਮਾਡਲ ਟਾਊਨ ਤੇ ਫਿਰਦੇ ਹੁੰਦੇ ਆ ਜਾਂ ਚੰਡੀਗੜ੍ਹ ਫਿਰਦੇ ਹੁੰਦੇ ਆ ਉਹ ਹੀ ਜੇ ਪਾਏ ਹੋਇਆ ਨਾਲ ਨਾਲ ਆਪਣੇ ਲੈਕਟਾਰੀਓ ਜਾਂਦਾ ਰਹਿਣਾ ਮਾਣੇ ਅਟਰੀਲ ਤੇ ਜਾਂਦੇ ਜਾਂਦੇ ਝੋਲਿਆਂ ਦੀ ਖੇਤੀ ਆ ਗਈ ਕੇ ਰੰਨਾਕਾ ਨਹੀਂ ਤੇ ਆ ਪਾਈ ਜਾਂਦੇ ਆ ਆਪਾਂ ਸ਼ੁਰੂ ਕੀਤਾ ਇਥੋਂ ਅਜ ਡਾਰਲਿੰਗਟਨ ਪ੍ਰੋਵਿੰਸ਼ਲ ਪਾਰਕ ਤੋਂ ਇਥੋਂ ਆਪਾਂ ਵਿੱਚੋਂ ਦੀ ਇੱਥੇ ਡੈਮੋ ਹਾਰਟਨਸੀ ਇਧਰਲੇ ਪਾਸੇ ਤੇ ਫੇਰ ਆਪਾਂ ਹੁਣ ਇੱਥੇ ਪਹੁੰਚ ਗਏ ਆ ਟ੍ਰੇਕ ਫੜ ਕੇ ਤਦੋਂ ਹੀ ਆਪਾਂ ਇੱਥੇ ਆ ਗਏ ਇੱਥੇ ਆ ਗਏ ਇੰਜ ਆ ਕੇ ਪਤਾ ਨਹੀਂ ਕਿਵੇਂ ਜਾਈ। ਬਾਈ ਇੱਥੋਂ ਦੀ ਆ ਗਏ ਇੱਥੇ ਆ ਗਏ ਹੁਣ ਆਪਾਂ। ਹੋਰ ਆਪਾਂ ਅੱਗੇ ਜਾਣਾ ਓਹ ਚਾਈ ਜਾਣਾ ਚਾਈ ਜਾਣਾ ਚਾਈ ਜਾਣਾ। ਓਹ ਜਾਈ ਜਾਣਾ ਬਸ। ਤੇ ਆ ਲੈ ਕੋਨਟਾਰਿਓ ਜਿਹੜੀ ਆਪਾਂ ਨਾਲ ਦੇਖਦੀ ਆਉਂਦੀ ਹੈ। ਤੇ ਕੱਲ ਆਪਾਂ ਇੱਥੋਂ ਚੱਲੇ ਸੀ। ਟ੍ਰਾਂਟੋ ਤੋਂ ਮੈ ਸੀ ਜਾ ਗਾ ਟ੍ਰਾਂਟੋ ਆ ਲੰਘ ਗਏ ਆ ਸਾਰੀਆਂ ਹੁਣ ਆਪਾਂ ਇੱਥੇ ਆ। ਆਪਾਂ ਉੱਨਾ ਪਾ ਕੇ ਜਾਣਾ ਇਹਦਾ ਨਾਂ ਵੀ ਵਾਟਰਫਰੰਟ ਟ੍ਰੇਲ ਹੈ ਤੇ ਨਾਲ ਲਿਖਿਆ ਵੀ ਹੋਇਆ ਅਲੋਂਗ ਦਾ ਕੈਨੇਡੀਅਨ ਸ਼ੋਰਸ ਆਫ ਲੇਕ অন্ਟਾਰੀਓ ਵੀ ਲੇਕ অন্ਟਾਰੀਓ ਦੇ ਕੰਡੇ ਤੇ ਜਾਂਦੀ ਹੈ ਇਹ ਨਾਲ-ਨਾਲ ਚਲੋ ਜੀ ਆਪਾਂ ਵੀ ਅੱਗੇ ਵਧੀਏ ਫਿਰ ਹੁਣ ਆਪਣਾ ਸਫਰ ਪਿਆ 95 96 ਕਿਲੋਮੀਟਰ ਦਾ ਹਜੇ ਪਰ ਕੋਈ ਨਾ ਪੈडल ਮਾਰਦੇ ਮਾਰਦੇ ਆਪਾਂ ਸਾਰਾ ਆਮ ਕਾ ਦੇਣਾ ਇਧਰ ਨਾਲ ਆ ਗਈ ਮੱਕੀ ਇਹ ਜੀ ਆਪਣੀਆਂ ਛਲੀਆਂ ਹੁੰਦੀਆਂ ਹੋਈਆਂ ਜੀ। ਜਦੋਂ ਦਾ ਆਪਾਂ ਸਫ਼ਰ ਸ਼ੁਰੂ ਕੀਤਾ ਆਪਾਂ ਨੂੰ ਕੋਈ ਕਿਸਾਨ ਵੀਰ ਨਹੀਂ ਮਿਲਿਆ ਹੈਗਾ ਖੇਤਾਂ ਦੇ ਨੇੜੇ ਤੇੜੇ। ਜੇ ਕੋਈ ਮਿਲਿਆ ਤਾਂ ਉਹ ਤੋਂ ਪੁੱਛ ਗਿੱਚ ਕਰਾਂਗੇ ਖੇਤੀ ਬਾਰੇ। ਦੇਖੀ ਲੈ ਚੋ ਕਿੰਨੀ ਕਿਨਿਕ ਲਉਂਦੀ ਹੈ। ਟ੍ਰੇਲ ਤੇ ਬੜੇ ਸੋਹਣੇ ਨਜ਼ਾਰੇ ਦੇਖਣ ਨੂੰ ਮਿਲ ਜਾਂਦੇ ਆ। ਕਿ ਜ਼ਿਆਦਾਤਰ ਹੈਗੀ ਸ਼ਾਮੇ ਸ਼ਾਮ ਹੀ ਆ ਬਸ। ਨਹੀਂ ਤਾਂ ਬਾਹਰ ਬਹਾਵਾ ਗਰਮੀ ਹੈ। ਜਿੱਥੇ ਰੁਕਣੀ ਹੈਗੇ। ਪੁਣੀ ਹੁਣੀ ਮੈਂ ਚਾਈ ਜਾਂਦਾ ਸੀ ਆਪਣਾ ਬਾਈ ਇੱਕ ਬੋਲਣ ਤੋਂ ਸ਼ਹਿਰੀ ਲੱਗਿਆ ਬਾਈ ਬਾਈ ਸ਼ਹਿਰੀ ਸੀਗਾ ਪਰ ਉਹਨੂੰ ਪੰਜਾਬੀ ਸਮਝ ਆ ਗਈ ਪਿੱਛੇ ਮੈਂ ਲਿਖਿਆ ਹੋਇਆ ਸੀ ਪੰਜਾਬੀ ਹਨਾ ਪੰਜਾਬੀ ਚ ਲਿਖਿਆ ਹੋਇਆ ਹੈ ਬਾਈ ਸੜਕ ਤੇ ਜਾਂਦਾ ਜਾਂਦਾ ਗੱਡੀ ਹੌਲੀ ਕਰਕੇ ਸੀਸਾ ਥੱਲੇ ਕਰਕੇ ਜਾਂਦਾ ਪੰਜਾਬੀ ਆ ਗਏ ਓਏ ਹਾਓ ਜੀ ਕੈਨ ਅਸੀਂ ਸ਼ੇਅਰ ਦ ਰੋਡ ਠੀਕ ਹੈ ਜੀ ਅਸੀਂ ਵੀ ਕਰ ਲਾਂਗੇ ਟਰੇਲ ਵਧੀਆ ਸ਼ਹਿਰਾਂ ਦੇ ਵਿੱਚ ਵਿੱਚ ਦੀ ਜਾਂਦੀ ਹੈ। ਬੜੇ ਸੋਹਣੇ ਘਰ, ਬੜੇ ਸੁਹਣੀਆਂ ਥਾਵਾਂ ਦੇਖਣ ਨੂੰ ਮਿਲਦੀਆਂ। ਆ ਸੇਬਾਂ ਦਾ ਬਾਗ ਲੱਗਿਆ ਹੋਇਆ ਇੱਧਰਲੇ ਪਾਸੇ। ਪਹਿਲੀ ਵਾਰੀ ਦੇਖਿਆ ਸੇਬਾਂ ਦਾ ਬਾਗ। ਮੂੰਖਿਆ ਰਸਪਤੀ ਜਦੋਂ ਮੈਂ ਗਿਆ ਸੀ ਉਦੋਂ ਦੇਖਿਆ ਸੀ ਪਰ ਇੰਨੇ ਬੂਟੇ ਨਹੀਂ ਸੀ, ਉਹ ਤਾਂ 10-12 ਬੂਟੇ ਹੁੰਦੇ। ਇਹ ਤਾਂ ਬਾਗ ਪੁੱਛੋ ਹੀ ਨਾ। ਇਹ ਤਾਂ ਪੂਰਾ ਬਾਗ ਹੈ ਜਿਵੇਂ ਆਪਣੇ ਅੰਗੂਰਾਂ ਦੀਆਂ ਬੱਲਾਂ ਹੁੰਦੀਆਂ। से दरख लाए हुए बेस्ट फॉर साइकिलिस्ट। क्या अगले छब्बीस किलोमीटर बहुत वादिया साइकिलिस्ट लाई आ गया जी पोर्ट कोई ना कोई ਉਹ ਸਾਹਮਣੇ ਆ ਗਿਆ ਲੇਖਨਟਾਰੀਓ ਅੱਗੇ ਆ ਗਿਆ ਜੀ ਲੱਕੜ ਦਾ ਪੁਲ ਕਹਿੰਦੇ ਬਸ 4 ਟਨ ਵਾਲਾ ਪਹਾੜੀਏ ਤੇ ਜਾ ਸਕਦਾ ਆਪਣੇ ਕੋਲੇ ਵੀ 3.5 ਟਨ ਨਹੀਂ ਕੋਈ ਨਾ ਆਪਾਂ ਜਾ ਸਕਦੇ ਆ ਥਲੋਂ ਦੀ ਲੰਘਦੀ ਐ ਇਹ ਰੇਲ ਗੱਡੀ ਤੇ ਇਹਨਾਂ ਨੇ ਵੱਢ ਕੇ ਜੇ ਢਲਾਨ ਬਣਾਈ ਹੋਈ ਐ ਲੱਕੜਾਂ ਕੱਟ-ਕੱਟ ਕੇ ਉਧਰ ਨੂੰ ਢਲਾਨ ਬਣਾਈ ਹੋਈ ਐ ਲੱਕੜ ਨੂੰ ਦੇਖ ਕੇ ਤਾਂ ਲੱਗਦਾ ਪੁਰਾਣਾ ਪੋਲੀ ਐ ਬਾਕੀ ਇੱਥੇ ਲਿਖਿਆ ਨਹੀਂ ਹੋਇਆ ਕੁਝ ਵੀ ਇਹਦੇ ਬਾਰੇ ਜਾਂਦਾ ਮਾਰਸ਼ਲ ਮਾਰਸ਼ਲ ਵੀ ਟ੍ਰਿਪ ਕਰ ਰਿਹਾ ਹੈ ਇਹਦਾ ਬਸ ਸਸਿਕ ਕਿਲੋਮੀਟਰ ਦਾ ਹੀ ਆ ਕਹਿੰਦਾ ਬਾਹਰ ਦੁਆਚ ਡਾਨਾ ਆਪਣਾ ਲੋ ਜੀ ਮਾਰਸ਼ਲ ਨਾਲ 10-15 ਮਿੰਟ ਹੋਰ ਗੱਲਾਂ ਹੋਈਆਂ ਇਹ ਕਹਿੰਦਾ ਫਿਰ ਮੈਂ ਚੱਲਿਆ ਕਹਿੰਦਾ ਮੇਰੇ ਸਾਈਕਲ ਦੀ ਚੇਨ ਦੀ ਦਿੱਕਤ ਆ ਰਹੀ ਹੈ ਕਹਿੰਦਾ ਇਹ ਤੋਂ ਪਹਿਲਾਂ ਕਿ ਮੈਨੂੰ ਨਿਹਰਾ ਹੋਵੇ ਜਾਂ ਹੋਰ ਅੜਚਨ ਪੈਦਾ ਹੋਵੇ ਕਹਿੰਦਾ ਕਹਿੰਦਾ ਮੈਂ ਕੁਝ ਨਵੇਂ ਪਾਰਟ ਪਾਏ ਹੋਇਆ ਸਾਈਕਲ 'ਚ ਆ ਕਰਕੇ ਕਹਿੰਦਾ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ 15-20 ਮਿੰਟ ਗੱਲਾਂ ਕਰੀ ਗਏ ਸੀ ਸਫਰ ਬਾਰੇ ਪੁੱਛ ਐ ਨਹੀਂ ਜਾਂਦੇ ਜਾਂਦੇ ਕਹਿੰਦਾ ਮੈਂ ਵੀ ਕਰਨਾਗਾ ਇਹ ਹੁਣ ਰਹਿੰਦਾ ਟੋਰਾਂਟੋ ਪਹਿਲਾਂ ਇਹ ਨਿਊ ਬਾਂਸਵਿਕ ਵੀ ਰਿਹਾ ਹੋਇਆ ਕਹਿੰਦਾ ਮੇਰੇ ਵੱਲੋਂ ਹਾਈ ਕਹੀਂ ਮੈਂ ਕਿਹਾ ਜਰੂਰ ਪਰ ਹੁਣ ਕਹਿੰਦਾ ਮੈਂ ਇੱਥੇ ਬਿਟਬਾਇ ਜਿੱਥੋਂ ਦੀ ਆਪਾਂ ਆਏ ਆ ਸ਼ਹਿਰ ਹੈ ਬਿਟਬਈਆ ਸ਼ਾਇਦ ਹੋ ਤੇ ਉੱਥੋਂ ਚੱਲੇ ਆਂ ਜਾਣਾ ਹੈ ਕਹਿੰਦਾ ਅੱਗੇ 80 ਕਿਲੋਮੀਟਰ ਹੈ ਨੋਤੋਬਾ ਫਿਰ ਵਾਪਸ ਰੇਲ ਗੱਡੀ ਤੇ ਭੱਜ ਜਾਊਗਾ ਕਹਿੰਦਾ ਹੈ ਸਹੀ ਕਰਨਾ ਆਇਆ ਸੀਗਾ ਟ੍ਰੇਲ ਦਾ ਪਰ ਕਹਿੰਦਾ ਮੇਰਾ ਵੀ ਸੁਪਨਾ ਹੈ ਕ੍ਰਾਸ ਕੰਟਰੀ ਕਰਨ ਦਾ ਜ਼ਰੂਰ ਜ਼ਰੂਰ ਸਾਡੇ ਸੁਪਨੇ ਪੂਰੇ ਹੋਣ ਜੀ ਇਹੀ ਅਰਦਾਸਾਂ ਕਰਦੇ ਆ ਅਸੀਂ ਤਾਂ ਉਹ ਖਰਗੋਸ਼ ਆ ਟ੍ਰੇਲ ਤੇ ਸ਼ਹਿਰ ਆਉਂਦੀ ਰਹਿੰਦੇ ਆ ਆ ਗਿਆ ਸ਼ਹਿਰ ਪੋਰਟ ਗ੍ਰੈਂਡਵੀ ਪ੍ਰੇਮੀ ਜੋੜਾ ਸੀ ਆ ਟੋਰਾਂਟੋ ਤੋਂ ਆਏ ਸੀ ਰਾਈਡ ਕਰ ਰਹੇ ਐ ਬਾਤੀ ਕਿ ਕਿਲੋਮੀਟਰ ਕੇ ਅੰਦਰ ਸਾਡਾ ਹੋ ਰਹਿੰਦਾ ਫਿਰ ਵਾਪਸ ਅਸੀਂ ਰੇਲ ਗੱਡੀ ਤੇ ਵਾਜਾਂਗੇ ਮੁੰਡੇ ਦਾ ਨਾਮ ਅਸੀਂ ਚਾਰਲੀ ਤੇ ਕੁੜੀ ਦਾ ਨਾਮ ਅਸੀਂ ਸੋਫੀਆ ਆ ਆ ਗਿਆ ਜੀ ਹੋਰ ਵੈਲਕਮ ਟੂ ਪੋਰਟ ਹੌਪ ਮਨਿਸਪੈਲਟੀ ਆਫ ਪੋਰਟ ਹੌਪ ਬਾਤੀ ਇੱਥੇ ਆ ਗਿਆ 16500 वैसले बिल हेरिटेज विलेज पुराना पेंट है ये पूरा तो ये उधर भी पुराने जी लगे हैं थे मध्य संगने जे इधर आगे मक्की इधर आइया गई याँ ਨਾਨੋ ਵੀ ਨਹੀਂ ਪਤਾ ਇਹਨਾਂ ਦਾ ਆਖਰੀ ਦਿਨ ਕਿੱਦਿਆ ਤਾਂ ਕਰਕੇ ਖੁੱਲ ਕੇ ਘਾਹ ਚਰ ਰਹੀ ਹੈ ਧੰਨਵਾਦ ਜੀ ਧੰਨਵਾਦ 2 ਕਿਲੋਮੀਟਰ ਤੇ ਜਾ ਕੇ ਸ਼ਹਿਰ ਆਏ ਫੋਟੋ ਆਪਾਂ ਉੱਥੇ ਜਾ ਕੇ ਖਾਵਾਂਗੇ ਵੀ ਮੰਗੇ ਦੋ ਘਪਰੋਂਠੇ ਰਹਿ ਗਏ ਉਹ ਖਾ ਲਾਂਗੇ ਬਾਕੀ ਹੋਰ ਖਾ ਲਾਂਗੇ ਬੜਾ ਸੋਹਣਾ ਸ਼ਹਿਰ ਆ ਪੋਰਟੋ ਪਿਆਰੇ ਜੇ ਘਰ ਹੈ ਅੱਡੋ ਅੱਡ ਲਿੰਡਰ ਵੀ ਜਾਈ ਆਉਣੇ ਉੱਤਰ ਆ ਡਾਉਨ ਟੌਨ ਲੱਗਦਾ ਉਧਰ ਤਾਂ ਕਰਕੇ ਮੈਂ ਗਿਆ ਜਾਈ ਆਉਂਦੇ ਦੇਖਣ ਨੂੰ ਇਹ ਜਮਾ ਕੋ ਬੈਕ ਸਿਟੀ ਵਰਗਾ ਦਾ ਉੱਥੇ ਵੀ ਇਮਾਰਤਾਂ ਹੀ ਆਂ ਪੁਰਾਣੀਆਂ ਖਾਈਆਂ ਨੇ ਬਠੇ ਸਟੋਰੇਜ ਦਿੱਤੀਆਂ ਸੀ ਉਹ ਖਾਈਆਂ ਨੇ ਹਨ ਬਾਦ ਨੀਤੂ ਤੇ ਸੁਖਮਨ अर्ष सामने अपनी स्टेज कोई आना खाड़ा ला भी बेक करी अपना गया खाड़ा किनू खा जी अरूट से बदाम खाई आने होता मार्शल ਉਨਾ ਚ ਨੇੜੇ ਟਿਮ ਹਾਟਨ ਹੈ ਉੰਦਾ ਸੇ ਹੋਰ ਵੀ ਕਾਫੇ ਆ ਗਏ ਇੱਧਰ ਪਰ ਉਹ ਮਹੰਗੇ ਹੁੰਦੇ ਨੇ ਲੋਕਲ ਕਾਫੇ ਹੁੰਦੇ ਆ ਤਾਂ ਆਰਟ ਯਾਪਨ ਟਿਮ ਹਾਟਨ ਦੇ ਹਿਸਾਬ ਦਾ ਉੱਥੇ ਜਾਮਾ ਰਾਤ ਹੀ ਹੁੰਦੀ ਉਹਦਾ ਪੱਕ ਗਿਆ ਨਾ ਉਹ ਜੀ ਆ ਗਿਆ ਟਿਮ ਹਾਟਨਸ ਅੱਛਾ ਚਾਹ ਪੀਨੇ ਫਿਰ ਮਿੱਟ ਬਲੀ ਬਾਹਰ ਹੀ ਆ ਕੇ ਮੈਂ ਜਿਆ ਪੀ ਲੈਣੇ ਆ ਬਹੁਤ ਚ ਦੇਖ ਲਾਂਗੇ ਨਾ ਧੂਆਂ ਕੱਢਿਆਂ ਦਾ ਰੈਕਟਰ ਮੀਡੀਆ ਤੇ ਫਾਇਲ ਲੜਦਾ ਆਹ ਬੜੀਆ ਇੱਧਰ ਇੰਨੀ ਆਵਾਜ਼ ਆ ਹੀ ਨਹੀਂ ਹੈਗੀ लेक कंटारियो दी बीच आ गई ओह आपा आगे जाना है एथे झील दे विच सेलिंग करते सोनू आवे ते संगे जमे ओ सेल बोट फिर दिया है। ਉਂਝਾ ਉੱਤੇ ਕਪੜਾ ਪਾਇਆ ਤੁਹਾਨੂੰ ਪਤਾ ਹੀ ਹੋਣਾ ਇਹ ਹਵਾ ਦੇ ਨਾਲ ਹੀ ਫਿਰ ਚੱਲਦੀ ਹੈ ਆਪਾਂ ਆ ਗਏ ਜੀ ਲੇਕਪੋਰਟ ਫਿਰ ਡਾਉਂਦੇ ਛੋਟੇ ਛੋਟੇ ਹੀ ਰੇਲ ਤੇ ਲੇਕਪੋਰਟ ਪਹੁੰਚ ਗਏ ਤੇ ਆਪਣਾ ਸਫ਼ਰ ਇੱਥੋਂ ਰਹਿ ਗਿਆ 30 ਕਿਲੋਮੀਟਰ ਦਾ ਵਧੀਆ ਸੁਨੀਆਂਈਆਂ ਸੜਕਾਂ ਕੋਈ ਆਵਾਜ਼ਾਂ ਹੀ ਨਹੀਂ ਆਉਂਦੀ ਇੱਕ ਦੋ ਕਾਰਾਂ ਆਉਂਦੀਆਂ ਪਰ ਉਹ ਸ ਇਦਾਂ ਦੂਜੇ ਪਾਸੇ ਦੀ ਹੋ ਕੇ ਲੰਘ ਜਾਂਦੀਆਂ ਵਧੀਆ ਇੱਜ਼ਤ ਦਿੰਦੇ ਆਂਟਾਰੀਓ ਵਾਲਿਆ ਸੜਕਾਂ ਤੇ ਲੇਕ ਆਂਟਾਰੀਓ ਵਾਲੇ ਕਹਿ ਸਕਦੇ ਨੇ ਜਿਹੜੇ ਨੇੜੇ ਚੜੇ ਕਿਉਂਕਿ ਆਪਣੇ ਲੇਕ ਆਂਟਾਰੀਓ ਜਾਂਦਾ ਤੇ ਵਧੀਆ ਸਾਈਡ ਦੀ ਕਰਕੇ ਲੰਘ ਜਾਂਦੇ ਆ ਸਾਈਕਲਿਸਟ ਨੂੰ ਪੂਰੀ ਇੱਜ਼ਤ ਦਿੱਤੀ ਜਾਂਦੀ ਇੱਥੇ ਸ਼ੇਅਰ ਦਾ ਰੋਡ ਵੰਡਾਂ ਵਿੱਚ ਇੱਥੇ ਜ਼ਿਆਦਾਤਰ ਖੇਤੀ ਹੁੰਦੀ ਹੈ ਕਿਤੇ ਸੋਇਆਬੀਨ ਦੇ ਫਾਰਮ ਆ ਜਾਂਦੇ ਆ ਕਿਤੇ ਮੱਕੀ ਦੇ ਖੇਤ ਆ ਜਾਂਦੇ ਆ ਆਪਾਂ ਕੋਲਬੌਰ ਨੂੰ ਪਹੁੰਚ ਗਏ ਉਹ ਖੜਾ ਜੌਂਡੀਅਰ ਤੇ ਉਹ ਗੱਠਾ ਬਣਾਉਣ ਵਾਲੀ ਮਸ਼ੀਨ ਹੈ ਪਿੱਛੇ ਉਹਦੇ ਜਿਹੜੀ ਪਾਈ ਹੋਈ ਹੈ ਬਿਲਕੁਲ ਜੀ ਬਿਲਕੁਲ ਗੱਠਾਂ ਵਾਲੀ ਮਸ਼ੀਨ ਹੀ ਹੈ ਪਹੁੰਚ ਗਏ ਆਪਾਂ ਕੋਲਬੌਰ ਲੋ ਜੀ ਅੱਗੇ ਫਾਟਕ ਲੱਗ ਗਿਆ BC ਤੋਂ ਬਾਅਦ ਆਪਾਂ ਨੂੰ ਪਹਿਲੀ ਵਾਰੀ ਇੱਥੇ ਫਾਟਕ ਲੱਗਿਆ ਇਹ ਸਫ਼ਰ ਤੇ ਬੁਲੂ ਵੀ ਗਿਆ ਮੈਂਂਟੀਆਂ ਮਾਰ ਰਹੇ ਨਾਲੇ ਵਧੀਆ ਸ਼ਾਂਤ ਜਿਹਾ ਪਿੰਡ ਆ ਸਾਫ਼ ਸੁਥਰਾ ਜਿਵੇਂ ਪਿੱਛੇ ਸਾਰੇ ਪਿੰਡ ਆਪਾਂ ਨੂੰ ਸਾਫ਼ ਸੁਥਰਾ ਹੀ ਮਿਲਿਆ ਲੋ ਜੀ ਆਪਾਂ ਮਿਊਂਸੀਪੈਲਿਟੀ ਆਫ ਬ੍ਰਾਈਟਨ ਪਹੁੰਚ ਗਏ ਨਗਰਪਾਲਿਕਾ ਜਿਹੜੀ ਬ੍ਰਾਈਟਨ ਦੀ ਹੈ ਉਹ ਚਾਪਾ ਦਾਖਲ ਕਰਕੇ तकरीबन 11000 ਦੇ ਨੇੜੇ ਤੇੜੇ ਆਬਾਦੀ ਐ ਇੱਥੇ ਤੇ ਟਾਈਮ 6:00 ਵੱਜ ਗਏ ਆਪਾਂ ਵੀ 13-14 ਕਿਲੋਮੀਟਰ ਰਹਿ ਗਿਆ ਰਾ ਆ ਗਏ ਜੀ ਆਪਾਂ ਬ੍ਰਾਈਟਨ ਸ਼ਹਿਰ ਦੇ ਵਿੱਚ ਕੰਨਾਦ ਕੁੰਨਾ ਖੈਰ ਇੱਥੇ ਛੇਤੀ ਬੰਦ ਹੋ ਜਾਂਦੀਆਂ ਤਾਂ ਕਰਕੇ ਸਾਰਾ ਸੁਨਾਇਆ ਸ਼ਹਿਰ ਹੈ ਹیدر ਕੁੰਡੀਆਂ ਦੇ ਸਿੰਘ ਫਸੇ ਹੋਏ ਆ ਜੀ ਮੈਚ ਲੱਗਿਆ ਹੋਇਆ ਫੁੱਟਬਾਲ ਦਾ ਹਾਂ ਜੀ ਆ ਗਿਆ ਟਮ ਹੌਟਨਸ ਵੀ ਆ ਗਿਆ ਤੇ ਨੋ ਫਰੂਟਸ ਵੀ ਆ ਗਿਆ ਨੋ ਫਰੂਟਸ ਤੋਂ ਜਾ ਕੇ ਕੇਲੇ ਚੱਕ ਲੈਣੇ ਕੇਲੇ ਹੈ ਨਹੀਂ ਸ ਆਪਣੇ ਕੋਲੇ ਮੈਂ ਵੀ ਯਾਸ਼ਰੀ ਚ ਜਾਣ ਜੀ ਕਿਉਂ ਨਹੀਂ ਹੈਗੇ ਕੇਲੇ ਨਹੀਂ ਖਾਦੇ ਆਪਾਂ ਕੇਲੇ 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 ਲੇ ਕਵਿੰਟ ਟੂ ਬੈਸਟ ਹਲੋ ਜੀ ਟਾਈਮ ਹੋ ਗਿਆ 7 ਵਜੇ ਤੇ ਸ਼ੋਗਰ ਆਇਗਾ ਇਧਰੀ ਨਹੀਂ ਤਾਂ ਉਹੀ ਕੰਮ ਹੋ ਗਿਆ ਸੀ ਕੈਂਪ ਗਰਾਉਂਡ ਬੰਦ ਵਾਲਾ ਅਡਰੈਸ ਇੱਥੋਂ ਦਾ ਸੀ ਪਰ ਇਹ ਕਹਿੰਦੇ ਅੱਗੇ ਜਾ ਕੇ ਤੁਹਾਨੂੰ ਮਿਲ ਜਾਊਗਾ ਖੇਤਾਂਿਆਂ ਵਿੱਚ ਹੀ ਇੱਧਰ ਖੇਤ ਆ ਗਏ ਸੋਇਆਬੀਨ ਇੱਧਰ ਆਪਣਾ ਕੈਂਪ ਗਰਾਊਂਡ ਆ ਗਿਆ ਆ ਗਏ ਅੱਛਾ ਇੱਧਰ ਹੀ ਹੈ ਆਫਿਸ ਮੋਰਗ ਨੇ ਸਵਾਗਤ ਕੀਤਾ ਆਪਣਾ ਉਹ ਤਾਂ ਆਪਾਂ ਨੂੰ ਪਤਾ ਆਪਣੀ ਟੈਂਟ ਸਾਈਟ ਹੈਗੀ ਆ ਨੰਬਰ 2 ਟੈਂਟ 2 ਚਲੋ ਜੀ ਫਿਰ ਆਪਾਂ ਲਾਈ ਆਵਦਾ ਟੈਂਟ ਪਹੁੰਚ ਗਏ ਜੀ ਆਪਾਂ 7 ਵਜੇ ਤੋਂ ਗਿਮਰ ਆ ਲਿਆ ਲੰਘ ਗਿਆ ਮਰੀਆ ਨੇ ਮਾਨ ਗਿਆ ਜੀ ਪਾਸਤਾ ਸੌਸ ਰਹਿ ਗਈ ਇਹ ਪਾਉਣੀ ਆ ਹੁਣ ਬੜਾ ਸੁਆਬ ਬਣਿਆ ਗਾਜਰਾਂ ਵੀ ਹੈਗੀਆਂ ਆਪਣੇ ਕੋਲੇ ਪਹਿਲਾਂ ਬੱਕਰੀਆਂ ਫਿਰਦਿਆਂਗੇ ਇੱਥੇ ਨਹੀਂ ਜੀ ਆਪਾਂ ਹੁਣ ਸੌਣ ਲੱਗਦੇ ਆਂ ਓਕੇ ਜੀ ਮਿਲਦੇ ਆ ਸਵੇਰੇ ਰੱਬ ਰੱਖਾ